ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ, ਐ ਨਰ, ਐ ਬੰਦੇ, ਅਚੇਤ। ਅਚੇਤ ਦਾ ਮਤਲਬ ਹੁੰਦਾ ਸੁੱਤਾ ਪਿਆ। ਤੂੰ ਇਨਸਾਨ ਹੈ ਮਨਾ ਮੇਰੇ, ਐ ਬੰਦਿਆ, ਸੁੱਤਾ ਪਿਆ, ਪਾਪ ਤੇ ਡਰ ਹੈ। ਜਿਹੜੇ ਤੂੰ ਪਾਪ ਕਮਾ ਰਿਹਾ ਨਾ, ਤੂੰ ਇਹਦੇ ਤੋਂ ਡਰ। ਇਹ ਤੋਂ ਤੂੰ ਡਰ ਜਿਹੜੇ ਤੂੰ ਪਾਪ ਕਮਾ ਰਿਹਾ ਹੈ। ਬੇਖਬਰ ਹੋ ਜਾ। ਜਿਵੇਂ ਸਾਧ ਸੰਗਤ ਜੀ ਸੱਜਣ ਠੱਗ ਸੀ ਨਾ, ਉਹ ਲੁਕ ਲੁਕ ਕੇ ਪਾਪ ਕਮਾ ਰਿਹਾ ਸੀਗਾ। ਪਹਿਲਾਂ ਤਾਂ ਆਏ ਗਏ ਰਾਹੀਆਂ ਨੂੰ ਬੜਾ ਸਤਿਕਾਰ ਕਰਦਾ, ਖਾਣ ਪੀਣ ਨੂੰ ਦਿੰਦਾ, ਰਹਿਣ ਵਾਸਤੇ ਸਰਾਂ ਦਿੰਦਾ, ਤੇ ਬਾਅਦ ਵਿੱਚ ਫਿਰ ਉਹਨਾਂ ਦਾ ਸਮਾਨ ਲੁੱਟ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੰਦਾ। ਬੋਲੋ ਸਤਨਾਮ ਸ੍ਰੀ। ਆਓ ਦੂਜੇ ਪਾਸੇ ਸਾਧ ਸੰਗਤ ਜੀ ਪਾਪ ਕਮਾਉਂਦੇ ਸਨ, ਬੜੇ ਸਨ ਸਾਧ ਸੰਗਤ ਜੀ, ਬੜਿਆਂ ਦਾ ਇਤਿਹਾਸ ਪ੍ਰਮਾਣ ਹੈ। ਹੁਣ ਜਿਹੜੇ ਧਾੜਵੀ ਹੁੰਦੇ ਨੇ, ਡਾਕੂ ਹੁੰਦੇ ਨੇ, ਪਹਿਲਾਂ ਬਹੁਤ ਲੁਕਿਆ ਕਰਦੇ ਸਨ, ਇਹ ਪਾਪ ਕਮਾਇਆ ਕਰਦੇ ਸਨ। ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਮਨਾ ਮੇਰਿਆ, ਐ ਬੰਦਿਆ, ਜੇ ਤੂੰ ਪਾਪ ਕਮਾ ਰਿਹਾ ਹੈ, ਤੈਨੂੰ ਇਹਦਾ ਲੇਖਾ ਦੇਣਾ ਪੈਣਾ ਹੈ। ਲੇਖਾ ਕਿਹਨੂੰ ਦੇਣਾ ਪੈਣਾ? ਇੱਥੇ ਹੀ ਦੇਣਾ ਪੈਣਾ ਹੈ। ਬੇਖਬਰ ਹੋ ਜਾ। ਜੇ ਤੂੰ ਕਹਿ ਰਿਹਾ ਵੀ ਮੈਂ ਦੁਨੀਆ ਤੋਂ ਲੁਕਾ ਸਕਦਾ, ਪਰ ਪਰਮੇਸ਼ਰ ਤਾਂ ਤੈਨੂੰ ਦੇਖ ਰਿਹਾ ਹੈ। ਬੋਲੋ ਸਤਨਾਮ ਸ੍ਰੀ। ਦੇਖ ਰਿਹਾ ਹੈ। ਗੁਰੂ ਸਾਹਿਬ ਜੀ ਕਹਿੰਦੇ ਹਨ ਅਗਲੇ ਬਚਨ ਵਿੱਚ, ਦੀਨ ਦਿਆਲ ਸਗਲ ਭੈ ਭੰਜਨ। ਦੀਨ ਕਹਿੰਦੇ ਨੇ ਧਰਮ ਨੂੰ, ਜਿਹੜਾ ਧਰਮ ਦਾ ਸੰਸਥਾਪਕ ਹੈ, ਜਿਹੜਾ ਦਿਆਲੂ ਹੈ। ਸਗਲ ਭੈ ਭੰਜਨ, ਜਿਹਦੇ ਸ਼ਰਨਾਂ ਵਿੱਚ ਜਾ ਕਰਕੇ ਸਾਰੇ ਡਰ ਦੂਰ ਹੋ ਜਾਂਦੇ ਨੇ। ਦੀਨ ਦਿਆਲ ਸਗਲ ਭੈ ਭੰਜਨ, ਜਿਹੜਾ ਗਰੀਬਾਂ ਦਾ ਦਿਆਲੂ ਹੈ, ਸਭ ਦਾ ਦਿਆਲੂ ਹੈ, ਮਿਹਰਬਾਨ ਹੈ। ਸ਼ਰਨ ਤਾਹੇ ਤੁਮ ਪਰ ਰੇ, ਤੂੰ ਉਹਦੀ ਸ਼ਰਨਾਂ ਵਿੱਚ ਚਲਿਆ ਜਾ, ਉਹਦੀ ਸ਼ਰਨਾਈ ਵਿੱਚ ਆ ਜਾ, ਆਪਣੇ ਕੀਤੇ ਹੋਏ ਗੁਨਾਹਾਂ ਦੀ ਮਾਫੀ ਮੰਗ। ਬੋਲੋ ਸਤਨਾਮ ਸ੍ਰੀ। ਤੂੰ ਬਖਸ਼ਿਆ ਜਾਵੇਂਗਾ। ਪਰਮੇਸ਼ਰ ਦਾ ਦਰ ਘਰ ਐਸਾ ਹੈ, ਇੱਥੇ ਵੱਡੇ ਵੱਡੇ ਪਾਪੀ ਵੀ ਬਖਸ਼ੇ ਜਾਂਦੇ ਹਨ। ਬਾਣੀ ਦਾ ਬਚਨ ਹੈ ਨਾ, ਲੇਖੇ ਕਤੇ ਨਾ ਛੂਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਐਸਾ ਗੁਰੂ ਦਾ ਘਰ ਹੈ ਭਾਈ, ਜਿੱਥੇ ਲੇਖਾ ਨਹੀਂ ਗਿਣਿਆ ਜਾਂਦਾ, ਬਖਸ਼ਾਇਆ ਜਾਂਦਾ ਹੈ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਅੱਗੇ ਕਹਿੰਦੇ ਹਨ, ਵੇਦ ਪੁਰਾਣ ਜਾਸ ਗੁਣ ਗਾਵਤ। ਤੂੰ ਵੇਦਾਂ ਨੂੰ ਸੁਣਦਾ ਹੈ, ਪੁਰਾਣਾਂ ਦੀ ਕਥਾ ਸੁਣਦਾ ਹੈ, ਉਹਦੇ ਗੁਣ ਗਾਉਂਦਾ ਹੈ। ਜਿਹੜੇ ਗੁਣ, ਜਿਹੜੇ ਵੇਦ ਪਰਮੇਸ਼ਰ ਦੇ ਗੁਣ ਗਾਉਂਦੇ ਨੇ, ਪਰਮੇਸ਼ਰ ਦੀ ਵਡਿਆਈ ਕਰਦੇ ਨੇ। ਹੁਣ ਦੇਖੋ ਵੇਦ ਗੁਣ ਕਿਵੇਂ ਗਾਉਂਦੇ ਨੇ। ਚਾਰ ਵੇਦ ਨੇ ਨਾ ਆਪਣੇ ਭਾਰਤ ਦੇ ਉੱਪਰ। ਸਭ ਤੋਂ ਵੱਡਾ ਹੈਗਾ ਸਾਮ ਵੇਦ, ਫਿਰ ਰਿਗ ਵੇਦ, ਫਿਰ ਯਜੁਰ ਵੇਦ, ਫਿਰ ਅਥਰਵਨ ਵੇਦ। ਇਹ ਚਾਰ ਵੇਦ ਨੇ। ਇਹ ਲਿਖੇ ਕਿਹਦੇ ਹੋਏ ਨੇ, ਉਚਾਰਨ ਕਿਹਦੇ ਕੀਤੇ ਨੇ? ਬ੍ਰਹਮਾ ਜੀ ਦੇ ਉਚਾਰਨ ਕੀਤੇ ਹੋਏ ਨੇ। ਇਹ ਵੀ ਇੱਕੋ ਗੱਲ ਕਹਿੰਦੇ ਨੇ। ਹੁਣ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਨੇ ਹਵਾਲਾ ਦਿੱਤਾ ਹੈ, ਗੁਰੂ ਅਰਜਨ ਦੇਵ ਜੀ ਨੇ, ਸਿਮਰਤ ਵੇਦ ਪੁਰਾਨ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ। ਵੀ ਨਾਮ ਤੋਂ ਬਿਨਾਂ ਭਾਈ ਕੁਝ ਨਹੀਂ ਹੈ, ਪਰਮੇਸ਼ਰ ਦਾ ਨਾਮ ਹੀ ਵੱਡੀ ਚੀਜ਼ ਹੈ। ਸੰਗਤ ਜੀ, ਉਹਦਾ ਜਸ ਸਾਨੂੰ ਵੇਦ ਵੀ ਇਹੋ ਗੱਲ ਕਹਿੰਦੇ ਨੇ, ਪੁਰਾਣ ਵੀ ਇਹੋ ਗੱਲ ਕਹਿੰਦੇ ਨੇ। ਤੁਸੀਂ ਜਿਹੜੇ ਮਰਜ਼ੀ ਧਰਮ ਦੀ ਕਥਾ ਸੁਣੋ, ਉਹਦਾ ਮੂਲ ਇੱਕੋ ਹੀ ਨਿਕਲਣਾ ਹੈ ਤੇ ਪਰਮੇਸ਼ਰ ਦੀ ਬੰਦਗੀ ਕਰਨੀ ਚਾਹੀਦੀ ਹੈ। ਬੋਲੋ ਸਤਨਾਮ ਸ੍ਰੀ। ਉਹਦਾ ਨਾਮ ਜਪਣਾ ਚਾਹੀਦਾ ਹੈ। ਸਾਨੂੰ ਨਾਮ ਜਪਣ ਵਾਸਤੇ ਕਹਿ ਰਹੇ ਨੇ, ਤਾ ਕੋ ਨਾਮ ਹੀਏ ਮੋ ਧਰ ਰੇ। ਉਸ ਪਰਮੇਸ਼ਰ ਦੇ ਨਾਮ ਨੂੰ ਹਿਰਦੇ ਵਿੱਚ ਟਿਕਾ, ਹਿਰਦੇ ਵਿੱਚ। ਪਾਵਨ ਨਾਮ ਜਗਤ ਮੈਂ ਹਰ ਕੋ, ਸਿਮਰ ਸਿਮਰ ਕਸਮਲ ਸਭ ਹਰ ਰੇ। ਪਰਮੇਸ਼ਰ ਦਾ ਨਾਮ ਬਹੁਤ ਪਵਿੱਤਰ ਚੀਜ਼ ਹੈ, ਬੜੀ ਮਹਿੰਗੀ ਚੀਜ਼ ਹੈ, ਇੰਨਾ ਜ਼ਿਆਦਾ ਪਵਿੱਤਰ ਹੈ ਸਾਧ ਸੰਗਤ ਜੀ ਕਿ ਜਿੱਥੇ ਵੀ ਉਹ ਵਸ ਜਾਂਦਾ, ਜਿਹਦੇ ਹਿਰਦੇ ਵਿੱਚ ਵੀ ਪਰਮੇਸ਼ਰ ਦਾ ਨਾਮ ਟਿਕ ਗਿਆ, ਇਹ ਉਹਨੂੰ ਵੀ ਪਵਿੱਤਰ ਕਰ ਦਿੰਦਾ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਉਹਨੂੰ ਵੀ ਪਵਿੱਤਰ ਕਰ ਦਿੰਦਾ ਹੈ। ਹੁਣ ਸਾਧ ਸੰਗਤ ਜੀ, ਸਾਡੀ ਦੁਨੀਆ ਦਾ ਲੋਕਾਂ ਦਾ ਭਲਾ ਕਰਮ ਕੀ ਹੈ? ਇਹ ਗੱਲ ਸੱਚ ਕਹਿਣਾ ਮੈਂ, ਸਾਡੇ ਸਮਾਜ ਦੇ ਲੋਕ ਪਤਾ ਹੁਣ ਕੀ ਕਰਦੇ ਨੇ? ਪਹਿਲਾਂ ਤਾਂ ਉਹ ਜੀ ਕੋਈ ਖੁਸ਼ੀ ਹੋਵੇ ਘਰ ਵਿੱਚ, ਪਹਿਲਾਂ ਤਾਂ ਉਹ ਪਾਠ ਕਰਾਉਣਗੇ, ਅਰਦਾਸ ਕਰਾਉਣਗੇ, ਸਾਰੀ ਬਾਣੀ ਦਾ ਜਾਪ ਹੁੰਦਾ ਹੈ। ਉਹਦੀ ਸ਼ਾਮ ਨੂੰ ਫਿਰ ਦੂਜਾ ਕੰਮ ਵੀ ਸ਼ੁਰੂ ਹੋ ਜਾਂਦਾ ਹੈ। ਬੋਲੋ ਸਤਨਾਮ ਸ੍ਰੀ। ਡੀਜੇ ਲੱਗ ਜਾਂਦੇ ਨੇ, ਸ਼ਰਾਬਾਂ ਦੇ ਦੌਰ ਚੱਲ ਪੈਂਦੇ ਨੇ, ਮਾਸ ਚੱਲ ਪੈਂਦੇ ਨੇ। ਮਹਾਰਾਜ ਕਹਿੰਦੇ ਇਹ ਤੂੰ ਪਾਪ ਕਮਾ ਲਿਆ ਵੀ ਇੱਕ ਪਾਸੇ ਤਾਂ ਤੂੰ ਬਾਣੀ ਪੜ੍ਹੀ, ਬਾਣੀ ਦਾ ਜਾਪ ਕਰਾਇਆ, ਘਰ ਵਿੱਚ ਅਰਦਾਸ ਕੀਤੀ, ਘਰ ਨੂੰ ਪਵਿੱਤਰ ਕੀਤਾ, ਦੂਜੇ ਪਾਸੇ ਸਾਡੇ ਸਮਾਜ ਦੇ ਲੋਕਾਂ ਨੇ ਨਾਲ ਦੀ ਨਾਲ ਪਾਪ ਵੀ ਕਮਾਇਆ। ਫਿਰ ਉੱਥੇ ਸੁੱਖ ਨਹੀਂ ਰਹਿੰਦਾ ਭਾਈ, ਉੱਥੇ ਦੁੱਖ ਖੜ੍ਹੇ ਹੋ ਜਾਂਦੇ ਨੇ। ਬੋਲੋ ਸਤਨਾਮ ਸ੍ਰੀ। ਦੁੱਖ ਖੜ੍ਹੇ ਹੋ ਜਾਂਦੇ।
ਕਸਮਲ ਸਭ ਹਰ ਰੇ। ਗੁਰੂ ਸਾਹਿਬ ਜੀ ਕਹਿੰਦੇ ਹਨ, ਮਾਨਸ ਦੇਹ ਬਹੁਰ ਨਹਿ ਪਾਵੈ। ਇੱਕ ਵਾਰ ਸੋਚ ਲਈਂ, ਤੈਨੂੰ ਮਨੁੱਖਾ ਸਰੀਰ ਦੁਬਾਰੇ ਨਹੀਂ ਮਿਲਣਾ ਹੈਗਾ। ਮਾਨਸ ਦੇਹ ਬਹੁਰ ਨਹਿ ਪਾਵੈ, ਕਛੂ ਉਪਾਉ ਮੁਕਤ ਕਾ ਕਰੇ। ਤੂੰ ਇਸ ਦੇਹੀ ਦੇ ਕਲਿਆਣ ਵਾਸਤੇ, ਇਸ ਦੇਹੀ ਦੇ ਭਲੇ ਵਾਸਤੇ ਕੁਝ ਕਰਮ ਕਰ, ਕੁਝ ਚੰਗਾ ਕਰਮ ਕਰ ਮਨਾ ਮੇਰਿਆ, ਐ ਬੰਦਿਆ, ਜਿਹਦੇ ਕਰਕੇ ਤੈਨੂੰ ਸਮਾਜ ਵਿੱਚ ਫਿੱਟ ਲਾਹਨਤੀ ਨਾ ਮਿਲੇ। ਹੁਣ ਸਾਧ ਸੰਗਤ ਜੀ, ਜਦੋਂ ਬੰਦਾ ਕੋਈ ਮਾੜੇ ਕਰਮ ਕਰਦਾ ਹੈ ਨਾ, ਉਹਨੂੰ ਆਹ ਦੁਨੀਆਦਾਰੀ ਵਿੱਚ ਫਿੱਟ ਲਾਹਨਤੀ ਓ ਮਿਲਦੀ ਹੈ, ਸ਼ਾਬਾਸ਼ ਕੋਈ ਨਹੀਂ ਦਿੰਦਾ ਉਹਨੂੰ, ਉਹਨੂੰ ਚੰਗਾ ਕੋਈ ਨਹੀਂ ਕਹਿੰਦਾ। ਜਿਹੜਾ ਕਰਮ ਕੋਈ ਚੰਗਾ ਕਰਦਾ ਹੈ, ਉਹਨੂੰ ਇਨਸਾਨ ਹੱਥ ਜੋੜ ਕੇ ਚੰਗਾ ਵੀ ਕਹਿੰਦਾ ਹੈ। ਸਾਧ ਸੰਗਤ ਜੀ, ਨਾਨਕ ਕਹਿਤ ਗਾਏ ਕਰੁਣਾ ਮੈ, ਭਵ ਸਾਗਰ ਕੇ ਪਾਰ ਉਤਰੇ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਹਨ, ਜਦੋਂ ਤੂੰ ਉਸ ਪਰਮੇਸ਼ਰ ਦੇ ਗੁਣ ਗਾਵੇਂਗਾ, ਗੁਣ ਨੂੰ ਸੁਣੇਗਾ, ਚੰਗੀਆਂ ਗੱਲਾਂ ਸੁਣੇਗਾ, ਫਿਰ ਮਾਲਕ ਨੇ ਭੈ ਸਾਗਰ, ਭੈ ਸਾਗਰ ਕਿਹਨੂੰ ਕਿਹਾ? ਆਹ ਸੰਸਾਰ ਨੂੰ ਕਿਹਾ ਹੈ। ਇਸ ਸੰਸਾਰ ਵਿੱਚ ਤੂੰ ਜਿਉਂਦੇ ਜੀ ਰਹਿ ਕੇ, ਸਰੀਰ ਵਿੱਚ ਰਹਿੰਦਿਆਂ ਹੋਇਆਂ, ਗੁਰੂ ਵਾਲਾ ਬਣ ਕੇ ਭਗਤੀ ਕਰਕੇ ਤੂੰ ਜਿਉਂਦੇ ਜੀ ਮੁਕਤ ਹੋ ਜਾਏਗਾ। ਬੋਲੋ ਸਤਿਨਾਮ ਸ੍ਰੀ। ਜਿਉਂਦੇ ਜੀ ਮੁਕਤ ਹੋ ਜਾਏਗਾ। ਭੈ ਸਾਗਰ ਕੇ ਪਾਰ ਉਤਰ ਰੇ, ਪਾਰ ਉਤਰ ਜਾਵੇਂਗਾ। ਜਿਵੇਂ ਹੁਣ ਕਿਸ਼ਤੀ ਜੇ ਦਰਿਆ ਦੇ ਵਿੱਚ ਇੱਕ ਕੰਢੇ ਤੋਂ ਦੂਜੇ ਕੰਢੇ ਜਾਣਾ ਹੋਵੇ ਤਾਂ ਸਾਨੂੰ ਕਿਸ਼ਤੀ ਦੀ ਲੋੜ ਪੈਂਦੀ ਹੈ, ਜਹਾਜ਼ ਦੀ ਲੋੜ ਪੈਂਦੀ ਹੈ। ਜੇ ਅਸੀਂ ਨੇ ਆਪਣੇ ਸ਼ਹਿਰ ਤੋਂ ਦੂਜੇ ਸ਼ਹਿਰ ਜਾਣਾ ਹੋਵੇ ਤਾਂ ਬੱਸ ਦੀ, ਕਿਸੇ ਸਾਧਨ ਦੀ ਜ਼ਰੂਰਤ ਪੈਂਦੀ ਹੈ। ਇਸੇ ਤਰ੍ਹਾਂ ਜੇ ਸੰਸਾਰ ਤੋਂ ਨਿਰੰਕਾਰ ਵੱਲ ਜਾਣਾ ਹੈ ਤਾਂ ਉਹਦੇ ਵਾਸਤੇ ਦੋ ਗੱਲਾਂ ਨੇ, ਇੱਕ ਗੁਰੂ ਸਾਹਿਬ ਜੀ ਦੇ ਚਰਨਾਂ ਦਾ ਅੰਮ੍ਰਿਤ, ਨਾਮ ਅੰਮ੍ਰਿਤ, ਇੱਕ ਪਰਮੇਸ਼ਰ ਦੇ ਨਾਮ ਬਾਣੀ ਬੰਦਗੀ। ਬੋਲੋ ਸਤਿਨਾਮ ਸ੍ਰੀ। ਸੇਵਾ ਅਤੇ ਸਿਮਰਨ, ਇਹ ਦੋਨੇ ਚੀਜ਼ਾਂ ਨੇ ਜਿਹੜੀਆਂ ਬੰਦੇ ਨੂੰ ਤਾਰ ਦਿੰਦੀਆਂ ਨੇ। ਆਓ ਧਾਰਨਾ ਪੜ੍ਹੀਏ ਭਾਈ, ਤੇ ਸਮਾਪਤੀ ਕਰੀਏ। ਸੇਵਾ ਤੇ ਸਿਮਰਨ ਦੋਨੇ ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ ਬੰਦੇ ਨੂੰ ਤਾਰ
ਨੇ
ਤਾਰ ਦੇ। ਸੇਵਾ ਤੇ ਸਿਮਰਨ ਦੋਵੇਂ ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਦੋਵੇਂ ਬੰਦੇ ਨੂੰ ਤਾਰ ਦੇ।
C O Ta B A B C.
ਇਹ ਬੰਦੇ ਨੂੰ ਤਾਰ ਦਿੰਦੇ ਨੇ, ਪਰ ਇਹ ਕਰਨੀ ਕਿਵੇਂ ਪੈਂਦੀ ਹੈ? ਮਨ ਕਰਕੇ ਕਰਨੀ ਪੈਂਦੀ ਹੈ। ਬੋਲੋ ਸਤਨਾਮ ਸ੍ਰੀ। ਸੇਵਾ ਵੀ ਮਨ ਕਰਕੇ, ਜੇ ਨਾਮ ਜਪਣਾ ਹੈ, ਬਾਣੀ ਸੁਣਨੀ ਹੈ, ਬਾਣੀ ਪੜ੍ਹਨੀ ਹੈ, ਉਹ ਵੀ ਮਨ ਕਰਕੇ। ਬੋਲੋ ਸਤਨਾਮ ਸ੍ਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹਿਮਾ ਨਾ ਜਾਣੈ ਵੇਦ, ਬ੍ਰਹਮੈ ਨਹੀਂ ਪਾਇਆ ਭੇਦ। ਅਵਤਾਰ ਨਾ ਜਾਣੈ ਅੰਤ, ਪਰਮੇਸ਼ਰ ਪਾਰ ਬ੍ਰਹਮਾ ਬੇਅੰਤ। ਮੇਰੇ ਲਾਲ ਜੀਓ, ਤੇਰਾ ਅੰਤ ਨਾ ਜਾਣਾ। ਤੂੰ ਜਲ ਥਲ ਮਹੀਅਲ ਭਰ ਕੋ ਲੀਣਾ, ਤੂੰ ਆਪੇ ਸਰਬ ਸਮਾਣਾ। ਸੋ ਕਉ ਟਲ ਗੁਰ ਸੇਵੀਐ, ਦਰਸ਼ਨ ਪਰਸੈ ਗੁਰੂ ਕੈ। ਹੋਵੈ ਸਿਫਤ ਖਸਮ ਦੀ, ਤੁਧ ਡਿਠੇ ਸੱਚੇ ਪਾਤਸ਼ਾਹ। ਸੱਜਣ ਸੱਚਾ ਪਾਤਸ਼ਾਹ, ਜਿਸ ਪਾਸ ਬੈਠਿਆ ਸੋਹੀਐ। ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾਂ। ਸਾਹਿਬ ਗੁਣੀ ਗਹੇਰਾ, ਘਰ ਲਸ਼ਕਰ ਸਭ ਤੇਰਾ। ਸਾਹਿਬ ਗੁਣੀ ਗਹੇਰਾ, ਘਰ ਲਸ਼ਕਰ ਸਭ ਤੇਰਾ। ਰਖਵਾਲੇ ਗੁਰ ਗੋਪਾਲਾ, ਸਭ ਜੀ ਭਏ ਦਿਆਲਾ। ਜਪ ਅਨੰਦ ਰਹੋ ਗੁਰ ਚਰਨਾ, ਭਉ ਕਤਹਿ ਨਹੀਂ ਪ੍ਰਭ ਸ਼ਰਨਾ। ਰਹਾਉ। ਤੇਰਿਆ ਦਾਸਾ ਹਿਰਦੈ ਮੁਰਾਰੀ, ਪ੍ਰਭ ਅਬਚਲ ਨੀਵ ਉਸਾਰੀ। ਬਲ ਧਨ ਤਕੀਆ ਤੇਰਾ, ਤੂੰ ਭਾਰੋ ਠਾਕੁਰ ਮੇਰਾ। ਜਿਨ ਜਿਨ ਸਾਧ ਸੰਗ ਪਾਇਆ, ਸੋ ਪ੍ਰਭ ਆਪ ਤਰਾਇਆ। ਕਰ ਕਿਰਪਾ ਨਾਮ ਰਸ ਦੀਆ, ਕੁਸਲ ਖੇਮ ਸਭ ਥੀਆ। ਹੋਏ ਪ੍ਰਭੂ ਸਹਾਈ, ਸਭ ਉਠ ਲਾਗੀ ਪਾਈ। ਸਾਸ ਸਾਸ ਪ੍ਰਭ ਧਿਆਈਐ, ਹਰ ਮੰਗਲ ਨਾਨਕ ਗਾਈਐ। ਹੋਏ ਪ੍ਰਭੂ ਸਹਾਈ, ਸਭ ਉਠ ਲਾਗੀ ਪਾਈ। ਸਾਸ ਸਾਸ ਪ੍ਰਭ ਧਿਆਈਐ, ਹਰ ਮੰਗਲ ਨਾਨਕ ਗਾਈਐ। ਵਾਹਿਗੁਰੂ ਜੀ ਕਾ ਖਾਲਸਾ। ਅਤੇ ਗੁਰੂ ਸਾਹਿਬ ਜੀ ਨੇ ਕਿਹਾ ਕਿ ਪਰਮੇਸ਼ਰ ਕੀਏ ਪਾਈ ਗੁਣੀ ਗਹੇਰਾ ਕਹਿੰਦੇ ਨੇ ਸਮੁੰਦਰ ਨੂੰ। ਪਰਮੇਸ਼ਰ ਗੁਣਾਂ ਦਾ ਸਮੁੰਦਰ ਹੈ। ਗੁਰੂ ਸਾਹਿਬ ਜੀ, ਇਹ ਜਿਹੜਾ ਘਰ ਹੈ, ਇਹ ਲਸ਼ਕਰ ਹੈ, ਸ਼ਕਤੀਆਂ ਨੇ, ਸਰੀਰ ਨੂੰ ਚਲਾਉਣ ਵਾਸਤੇ ਉਹਨੇ ਤਾਕਤਾਂ ਦਿੱਤੀਆਂ ਨੇ, ਸਭ ਉਹਦਾ ਹੀ ਹੈ ਇਹ। ਉਹ ਆਪ ਹੀ ਰਖਵਾਲੀ ਕਰਦਾ ਹੈ, ਉਹ ਆਪ ਹੀ ਜੀਆਂ ਦੇ ਉੱਤੇ ਦਇਆ ਕਰਦਾ ਹੈ। ਪਰ ਇੱਕ ਚੀਜ਼ ਸਿਖਾਈ ਹੈ ਗੁਰੂ ਸਾਹਿਬ ਜੀ ਨੇ, ਜਪ, ਉਹਨੂੰ ਸਦਾ ਜਪਿਆ ਕਰ, ਆਨੰਦ ਰਹੋ, ਤੂੰ ਆਨੰਦ ਵਿੱਚ ਰਹੇਗਾ। ਗੁਰੂ ਚਰਨਾਂ ਵਿੱਚ ਜਦੋਂ ਜਾਂਦਾ ਰਹੇਗਾ, ਤੈਨੂੰ ਫਿਰ ਕਿਸੇ ਦਾ ਡਰ ਨਹੀਂ ਰਹਿਣਾ। ਭਉ ਕਤੈ ਨਹੀਂ ਪ੍ਰਭ ਸ਼ਰਣਾ। ਵਾਹਿਗੁਰੂ ਜੀ ਕਾ ਖਾਲਸਾ, ਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਦੀ ਕਿਰਪਾ।